ਯਾਰੋ, ਤੁਹਾਨੂੰ ਯਾਦ ਹੋਣਾ ਕਿ ਜਦੋਂ ਆਪਾਂ ਸਕੂਲ ਪੜ੍ਹਦੇ ਹੁੰਦੇ ਸੀ ਨਾ, ਤਾਂ ਕਈ ਵੇਲੇ ਮਾਸਟਰ ਨੇ ਪੁੱਛਣਾ ਬਈ ਕੌਣ ਕੌਣ ਨਹਾ ਕੇ ਆਇਆ, ਕੌਣ ਕੌਣ ਬਰੱਸ਼ ਕਰਕੇ ਆਇਆ। ਕਈ ਵੇਲੇ ਕੀ ਹੁੰਦਾ ਸੀ ਕਿ ਮਾਸਟਰ ਕਹਿੰਦੇ ਸੀ ਵੀ ਆਪਾਂ ਮਸ਼ੀਨ ਲਿਆਂਦੀ, ਚੈੱਕ ਕਰ ਲੈਣਾ ਵੀ ਕਿਹੜਾ ਨਹਾ ਕੇ ਆਇਆ, ਕਿਹੜਾ ਨਹੀਂ ਆਇਆ। ਸੋ ਸਾਨੂੰ ਵੀ ਹਰ ਵੇਲੇ ਡਰ ਜਿਹਾ ਲੱਗਿਆ ਰਹਿੰਦਾ ਸੀ ਜਦੋਂ ਅਸੀਂ ਨਹਾ ਕੇ ਨਹੀਂ ਸੀ ਜਾਂਦੇ, ਕਿਉਂਕਿ ਉਸ ਟਾਈਮ ਆਪਾਂ ਬੱਚੇ ਸੀ, ਇੰਨੀ ਸਮਝ ਨਹੀਂ ਸੀ ਹੁੰਦੀ। ਸੋ ਅੱਜ ਕੱਲ੍ਹ ਦੇ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਦੇ ਬੱਚੇ ਕਾਫੀ ਸਮਾਰਟ ਨੇ। ਇਹ ਨਿੱਕੇ ਨਿੱਕੇ ਬਹੁਤ ਹੀ ਜ਼ਿਆਦਾ ਬਹਾਨੇ ਮਾਰਨ ਲੱਗ ਪਏ ਨੇ। ਜਿਉਂ-ਜਿਉਂ ਹੀ ਟੈਕਨੋਲੋਜੀ ਐਡਵਾਂਸ ਹੁੰਦੀ ਜਾ ਰਹੀ ਹੈ, ਬੱਚੇ ਵੀ ਬਹੁਤ ਜ਼ਿਆਦਾ ਐਡਵਾਂਸ ਹੋ ਗਏ। ਹਾਲ ਹੀ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸਕੂਲ ਦਾ ਵਾਇਰਲ ਹੋ ਰਿਹਾ ਹੈ, ਜਿਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਨੋਨੇ ਨੋਨੇ ਜਿਹੇ ਬੱਚੇ, ਜਿਨ੍ਹਾਂ ਨੂੰ ਮੈਡਮ ਪੁੱਛਦੀ ਪਈ ਏ ਕਿ ਦੱਸੋ ਕੌਣ ਕੌਣ ਅੱਜ ਬਰੱਸ਼ ਕਰਕੇ ਆਇਆ, ਤੇ ਫਿਰ ਦੇਖੋ ਬੱਚੇ ਕੀ ਜਵਾਬ ਦੇ ਰਹੇ ਨੇ। ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਕਿਹੜੇ ਕਿਹੜੇ ਬੱਚੇ ਅੱਜ ਬਰੱਸ਼ ਕਰਕੇ ਆਏ ਆ?
ਮੈਡਮ ਜੀ, ਮੈਂ ਜੀ, ਮੈਂ ਜੀ, ਮੈਂ ਜੀ, ਮੈਂ ਜੀ, ਮੈਮ ਜੀ, ਮੈਂ ਮੂੰਹ
ਆਪਾਂ ਨਹੀਂ ਕੀਤਾ ਬਰੱਸ਼? ਕੀਤਾ ਨਹੀਂ? ਕਿਉਂ ਨਹੀਂ ਕੀਤਾ ਪੁੱਤ? ਦੱਸੋ ਕੀ ਹੋਇਆ ਸੀ? ਹੈਂ? ਦੱਸ ਪੁੱਤ, ਕੀ ਹੋਇਆ ਸੀ? ਦੱਸ ਪਹਿਲਾਂ, ਕੁਛ ਨਹੀਂ ਕਹਿੰਦੀ। ਕਿਉਂ ਨਹੀਂ ਸੀ ਕੀਤਾ? ਚੁੱਪ। ਕਿਉਂ ਨਹੀਂ ਸੀ ਕੀਤਾ ਬੇਟਾ?
ਹਾਂਜੀ, ਫਿਰ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਡੇ ਬੱਚੇ ਨਹਾ ਕੇ ਤੇ ਬਰੱਸ਼ ਕਰਕੇ ਜਾਂਦੇ ਆ ਸਕੂਲ ਜਾਂ ਫਿਰ ਨਹੀਂ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।